ਜਿਹੜੇ ਮੁੱਖ ਮੰਤਰੀ ਤੇ ਭਗਵੰਤ ਮਾਨ ਤੇ ਚਾਰਜਿਸ ਲਗਾਏ ਨੇ, ਇਹ ਬਹੁਤ ਜ਼ਿਆਦਾ ਗੰਭੀਰ ਚਾਰਜਿਸ। ਚੀਫ ਮਿਨਿਸਟਰ ਦੀ ਮਰਜ਼ੀ ਤੋਂ ਬਿਨਾਂ ਕੋਈ ਪੱਤਾ ਨਹੀਂ ਹਿਲ ਸਕਦਾ। ਮੰਤਰੀ ਤੇ, ਇੱਕ ਮਿੰਟ ਮੇਰੀ ਗੱਲ ਸੁਣ ਲਿਓ। ਅੱਜ ਤੋਂ 2.5 ਸਾਲ ਪਹਿਲੇ ਜਦੋਂ ਇੱਥੋਂ ਇੱਕ ਕੈਂਡੀਡੇਟ ਨੂੰ ਆਪਣਾ ਐਮਐਲਏ ਦੀ ਟਿਕਟ ਦਿੱਤੀ, ਤੇ ਅਸੀਂ ਵੀ ਜਦੋਂ ਟਿਕਟਾਂ ਦੇਨੇ, ਅਸੀਂ ਸਾਰਾ ਉਹਦਾ ਬੈਕਗ੍ਰਾਉਂਡ ਚੈੱਕ ਕਰਦੇ। ਬੈਕਗ੍ਰਾਉਂਡ ਚੈੱਕ ਦੇ ਵਿੱਚ ਕੋਈ ਓਹਲਾ ਨਹੀਂ ਸੀ ਕਿ ਸੀਤਲ ਅੰਗੁਰਾਲ ਦੀ ਬੈਕਗ੍ਰਾਉਂਡ ਕੀ ਹੈ। ਉਹਦਾ ਮਤਲਬ ਹੈ ਕਿ ਇਹਨਾਂ ਲੋਕਾਂ ਨੂੰ ਪਤਾ ਹੋਣ ਦੇ ਬਾਵਜੂਦ ਉਹਨਾਂ ਨੇ ਇਸ ਕਿਸਮ ਦੇ ਆਦਮੀ ਨੂੰ, ਜਿਹੜਾ ਇੱਕ ਨੋਨ ਹਿਸਟਰੀ ਸ਼ੀਟਰ ਸੀ, ਉਹਨੂੰ ਟਿਕਟ ਦਿੱਤੀ। ਪਹਿਲੇ ਹੱਥੋਂ ਹੀ ਪਹਿਲਾ ਕੰਮ ਹੀ ਆਪ ਦਾ ਧੋਖੇ ਨਾਲ, ਧੜੇ ਨਾਲ ਸ਼ੁਰੂ ਕੀਤਾ ਦੁਆਬੇ ਦੇ ਵਿੱਚ। ਤੇ ਜਿਹੜਾ ਉਹਨਾਂ ਨੇ ਗੁੱਲ ਖਿਲਾਣਾ ਸੀ, ਉਹ ਤੁਹਾਡੇ ਸਾਹਮਣੇ ਹੈ। ਇਹਨਾਂ ਦੇ ਨੁਮਾਇੰਦੇ ਜਿਹੜੇ ਸ਼ਹਿਰ ਦੇ ਨੇ, ਢਾਈਆਂ ਸਾਲਾਂ ਦੇ ਵਿੱਚ ਜੋ ਜੋ ਉਹਨਾਂ ਨੇ ਕੰਮ ਕੀਤੇ ਨੇ, ਸਾਡੇ ਜੇ ਅਸੀਂ ਇਲਜ਼ਾਮ ਲਗਾਉਂਦੇ ਤੇ ਕਹਿੰਦੇ ਸਿਆਸੀ ਵਿਰੋਧੀ ਇਲਜ਼ਾਮ ਲਗਾ ਰਹੇ। ਇੱਕ ਉਹ ਆਦਮੀ ਜਿਹਦਾ ਗੁਰੂ ਭਗਵੰਤ ਮਾਨ ਸੀ, ਆਓ ਰਜਿੰਦਰ ਸਿੰਘ, ਮੋਸਟ welcome, ਜਿਹਦਾ ਚੇਲਾ ਅੰਗੁਰਾਲ ਸੀ। ਢਾਈਆਂ ਸਾਲਾਂ ਦੇ ਵਿੱਚ ਸੀਤਲ ਅੰਗੁਰਾਲ ਨੇ ਇੱਕ ਦਿਨ ਪਹਿਲੇ ਜਿਹੜੇ ਚਾਰਜਿਸ ਲਗਾਏ ਨੇ ਮੁੱਖ ਮੰਤਰੀ ਤੇ, ਇੱਕ ਮਿੰਟ ਮੇਰੀ ਗੱਲ ਸੁਣ ਲਿਓ, ਜਿਹੜੇ ਮੁੱਖ ਮੰਤਰੀ ਤੇ ਭਗਵੰਤ ਮਾਨ ਤੇ ਚਾਰਜਿਸ ਲਗਾਏ ਨੇ, ਇਹ ਬਹੁਤ ਜ਼ਿਆਦਾ ਗੰਭੀਰ ਚਾਰਜਿਸ। ਅਜੇ ਤੱਕ ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹਾਂਗਾ ਕਿ ਭਗਵੰਤ ਮਾਨ ਓਪਨਲੀ ਆਪਣੇ ਸਿਆਸੀ ਵਿਰੋਧੀਆਂ ਨੂੰ ਚੈਲੰਜ ਕਰਦਾ ਸੀ ਕਿ ਜੇ ਮੇਰੀ ਜ਼ਾਤ ਦੇ ਖਿਲਾਫ ਕੋਈ ਗੱਲ ਹੈ ਤੇ ਸਾਹਮਣੇ ਰੱਖੋ। ਤੇ ਮੈਂ ਅੱਜ ਭਗਵੰਤ ਮਾਨ ਨੂੰ ਕਹਿਣਾ, ਭਗਵੰਤ ਮਾਨ ਜੀ, ਜੇ ਅਸੀਂ ਚਾਰਜਿਸ ਲਗਾਉਂਦੇ, ਪਤਾ ਤੇ ਸਾਨੂੰ ਵੀ ਸੀ ਕਿ ਤੁਹਾਡਾ ਸੀਐਮਓ ਵੱਡੇ ਪੈਮਾਨੇ ਤੇ ਪੈਸੇ ਦੀ ਉਗਰਾਹੀ ਕਰ ਰਿਹਾ, ਤੇਰਾ ਆਪਣਾ ਸਟਾਫ ਕਰ ਰਿਹਾ, ਤੁਹਾਡੀ ਮਰਜ਼ੀ ਨਾਲ ਕਰ ਰਿਹਾ। ਚੀਫ ਮਿਨਿਸਟਰ ਦੀ ਮਰਜ਼ੀ ਤੋਂ ਬਿਨਾਂ ਕੋਈ ਪੱਤਾ ਨਹੀਂ ਹਿਲ ਸਕਦਾ। ਬਟ ਅੱਜ ਤੁਹਾਡਾ ਪੁਰਾਣਾ ਸਾਥੀ ਸੀਤਲ ਅੰਗੁਰਾਲ ਨੇ ਜਿਹੜੇ ਚਾਰਜਿਸ ਭਗਵੰਤ ਮਾਨ ਜੀ ਤੁਹਾਡੇ ਇਮੀਡੀਏਟ ਪਰਿਵਾਰ ਤੇ ਲਗਾਏ ਨੇ, 5 ਤਰੀਕ ਤੱਕ ਤੁਹਾਨੂੰ ਲਾਸਟ ਡੇਟ ਦਿੱਤੀ ਹੈ। ਮੈਨੂੰ ਯਾਦ ਹੈ, ਐਗਰੀਕਲਚਰ ਯੂਨੀਵਰਸਿਟੀ ਵਿੱਚ ਤੁਸੀਂ ਸਿਆਸੀ ਪਾਰਟੀਆਂ ਦੇ ਲੀਡਰਾਂ ਦੀਆਂ ਕੁਰਸੀਆਂ ਲਵਾਈਆਂ ਸੀ ਤੇ ਇਹ ਗੱਲ ਕਹੀ ਸੀ ਕਿ ਇਕੱਲਾ ਮੈਂ ਹੀ ਪਹੁੰਚਿਆ, ਹੋਰ ਕੋਈ ਕੁਰਸੀ ਤੇ ਬੈਠਣ ਨਹੀਂ ਆਇਆ। ਹੁਣ ਮੈਂ ਤੁਹਾਨੂੰ ਓਪਨ ਚੈਲੰਜ ਕਰਨਾ, ਜੇ ਸਹੀ ਮਾਇਨੇ ਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ, ਤੁਸੀਂ ਪਰਮਾਤਮਾ ਦਾ ਨਾਮ ਬੜੀ ਵਾਰ ਲਿਆ। ਅੱਜ ਤੋਂ 3 ਦਿਨ ਪਹਿਲੇ ਹੀ ਜਦੋਂ ਚੰਡੀਗੜ੍ਹ ਦੇ ਸਪੈਲਿੰਗ ਤੁਸੀਂ ਪੰਜਾਬੀ ਵਿੱਚ ਸਪੈਲ ਕਰ ਰਹੇ ਸੀ, ਜਿੱਥੇ ਬਿਹਾਰੀ ਦੀ ਜਗ੍ਹਾ ਸਿਹਾਰੀ ਲਾ ਦਿੱਤਾ ਸੀ, ਆਪਣੀ ਅਕਲ ਦਾ ਮੁਜ਼ਾਹਰਾ ਤੁਸੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਸੀ, ਉੱਥੇ ਹੀ ਤੁਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕੀਤੀ ਸੀ। ਤੇ ਮੈਂ ਤੁਹਾਨੂੰ ਕਹਿੰਦਾ, ਉਸੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਜੇ ਸਹੀ ਮਾਇਨੇ ਤੁਸੀਂ ਇਮਾਨਦਾਰ ਹੋ, ਤੁਹਾਡੇ ਪਰਿਵਾਰ ਤੇ ਉਹਨੇ ਇਹ ਚਾਰਜ ਲਗਾਇਆ ਕਿ 3 ਕਰੋੜ ਰੁਪਏ ਮਹੀਨੇ ਦੀ ਵਸੂਲੀ ਤੁਹਾਡਾ ਪਰਿਵਾਰ ਕਰਦਾ, ਜਿਹੜੀ 36 ਕਰੋੜ ਰੁਪਏ ਸਾਲ ਦੀ ਬਣਦੀ। ਮੈਨੂੰ ਤੇ ਕਈ ਬੰਦਿਆਂ ਨੇ ਇਹ ਵੀ ਗੱਲ ਕਹੀ, ਬਾਜਵਾ ਸਾਹਿਬ, ਸਾਨੂੰ ਤੇ ਐਂ ਲੱਗਦਾ ਕਿ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਉਹ ਬੰਦ ਕਰਕੇ ਹੁਣ ਦੀਪ ਨਗਰ ਦੇ ਵਿੱਚ ਨਵਾਂ ਟੋਲ ਪਲਾਜ਼ਾ ਲਗਾ ਦਿੱਤਾ। ਇਹ ਟੋਲ ਦੀ ਕਲੈਕਸ਼ਨ ਉਹਨੇ ਇੱਥੇ ਸ਼ੁਰੂ ਕਰ ਲਈ ਹੈ। ਤੇ ਇਹ ਵੀ ਮੈਨੂੰ ਕਿਸੇ ਨੇ ਕਿਹਾ ਜਾਣਕਾਰੀ ਵਾਸਤੇ ਕਿ ਉਹ ਨਹੀਂ ਚਾਹੁੰਦੇ ਕਿ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਬਹੁਤ ਦੂਰ ਆ ਕੇ ਕੋਈ ਟੈਕਸ ਦੀ ਕਲੈਕਸ਼ਨ ਚੰਡੀਗੜ੍ਹ ਕਰਵਾਉਣੀ ਪਏ। ਇੱਕ ਸੈਂਟਰ ਦੋਨੋਂ ਦਰਿਆਵਾਂ ਦੇ ਵਿੱਚ, ਰਾਵੀ ਤੇ ਬਿਆਸ ਦਰਿਆ ਦੇ ਵਿੱਚ, ਇੱਥੇ ਨੇੜੇ ਹੀ ਕਰ ਦਿੱਤਾ ਕਿ ਬਹੁਤਾ ਕਿਸੇ ਨੂੰ ਕਸ਼ਟ ਨਾ ਚੁੱਕਣਾ ਪਏ। ਮੈਂ ਤੇ ਸ਼ੀਤਲ ਅੰਗੁਰਾਲ ਦੀ ਗੱਲ ਨੂੰ ਇੱਕ ਵਾਰ ਫੇਰ ਦੁਹਰਾ ਰਿਹਾ, ਭਗਵੰਤ ਮਾਨ ਜੀ, ਜੇ ਇਮਾਨਦਾਰ ਹੋ ਤੁਸੀਂ ਤੇ ਤੁਸੀਂ ਖੁਦ ਐਗਜ਼ਾਮਪਲ ਸੈੱਟ ਕਰੋ। ਤੁਸੀਂ ਇਹਦੇ ਜਿਹੜੇ ਲਗਾਏ ਹੋਏ ਗੰਭੀਰ ਚਾਰਜੇਸ ਆਫ Corruption ਨੇ ਤੁਹਾਡੀ ਇਮੀਡੀਏਟ ਫੈਮਿਲੀ ਤੇ, ਤੁਸੀਂ ਇਨਵੈਸਟੀਗੇਸ਼ਨ ਖੁਦ ਸੈਂਟਰ ਦੀ ਕਿਸੇ ਏਜੰਸੀ ਨੂੰ ਦਿਓ, ਕਿਉਂਕਿ ਤੁਹਾਡੀ ਕੋਈ ਏਜੰਸੀ ਤਾਂ, ਤੁਸੀਂ ਹੋਮ ਮਿਨਿਸਟਰ ਵੀ ਹੋ, ਚੀਫ ਮਿਨਿਸਟਰ ਹੋ ਪੰਜਾਬ ਦੀ, ਕੋਈ ਏਜੰਸੀ ਤੁਹਾਨੂੰ ਇਨਵੈਸਟੀਗੇਟ ਨਹੀਂ ਕਰ ਸਕਦੀ। ਜੇ ਤੁਸੀਂ ਇਮਾਨਦਾਰ ਹੋ, ਤੁਹਾਨੂੰ ਕਿਸੇ ਤੇ ਡਰ ਨਹੀਂ ਚਾਹੀਦਾ। ਤੁਸੀਂ ਤੇ ਆਪ ਕਹਿੰਦੇ ਹੋ, ਸਾਨੂੰ ਸੈਂਟਰ ਏਜੰਸੀਆਂ ਤੋਂ ਡਰ ਨਹੀਂ ਕਿਸੇ ਤੋਂ ਲੱਗਦਾ, ਅਸੀਂ ਸਾਫ਼ ਸੁਥਰੇ ਆ। ਆਓ ਫਿਰ ਮੈਂ ਤੁਹਾਨੂੰ ਪੇਸ਼ਕਸ਼ ਕਰੂੰਗਾ ਕਿ 5 ਤਰੀਕ ਵਾਲੇ ਦਿਨ ਕੋਈ ਜਲੰਧਰ ਵਿੱਚ ਖੁੱਲੀ ਜਗ੍ਹਾ ਚੁਣੋ, ਸਾਰੀ ਆਪੋਜੀਸ਼ਨ ਦੇ ਲੀਡਰ ਸੱਦੋ, ਅਸੀਂ ਐਜ਼ ਜੱਜਸ ਬੈਠਨੇ ਆ। ਅੰਗੁਰਾਲ ਲਾਏਗਾ ਚਾਰਜੇਸ, ਤੁਸੀਂ ਉਹਨਾਂ ਚਾਰਜੇਸ ਨੂੰ ਓਪਨਲੀ ਰਿਬਟ ਕਰੋ ਤੇ ਤੁਸੀਂ ਇਹ ਇਨਕੁਆਰੀ ਜਾਂ ਤੇ Honourable Chief Justice of Punjab ਨੂੰ ਬੇਨਤੀ ਕਰੋ ਕਿ ਸਿਟਿੰਗ ਜੱਜ ਕੋਈ, ਕਿਉਂਕਿ ਚੀਫ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਇਮੀਡੀਏਟ ਫੈਮਿਲੀ ਤੇ ਸੀਐਮਓ ਤੇ ਡਾਇਰੈਕਟ ਚਾਰਜੇਸ। ਅਸੀਂ ਚਾਹਾਂਗੇ ਇਹਦੀ ਇਨਵੈਸਟੀਗੇਸ਼ਨ ਜਾਂ ਕੋਈ ਸਿਟਿੰਗ ਹਾਈ ਕੋਰਟ ਦਾ ਜੱਜ ਟਾਈਮ ਬਾਉਂਡ ਕਰੇ। ਜੇ ਤੁਹਾਨੂੰ ਚੀਫ ਜਸਟਿਸ ਨਹੀਂ ਮਨਜ਼ੂਰ ਕਰਦੇ ਕੋਈ ਜੱਜ ਦੇਣ ਨੂੰ, ਤੇ ਕਿਰਪਾ ਕਰਕੇ ਸੈਂਟਰਲ ਏਜੰਸੀਆਂ ਨੂੰ ਘੱਲਿਆ ਜਾਏ ਸੋ that ਇਹਦੀ ਇਨਵੈਸਟੀਗੇਸ਼ਨ ਹੋ ਸਕੇ। ਐਂਡ ਇਹਦੇ ਵਿੱਚ ਚਾਰਜੇਸ ਨਿਰੇ ਪੈਸੇ ਲੈਣ ਦੇ ਨਹੀਂ ਨੇ। ਕਾਰਪੋਰੇਸ਼ਨ ਦਾ ਰੇਟ ਦੱਸਿਆ ਉਹਨਾਂ ਨੇ ਕਿ ਤੁਹਾਡਾ ਇੱਕ ਇੱਥੋਂ ਦਾ ਐਮਐਲਏ, ਇੱਕ ਪੁਰਾਣਾ ਸਾਥੀ ਅੰਗੁਰਾਲ ਸਾਹਿਬ ਦਾ, ਮੈਨੂੰ ਇਹ ਵੀ ਯਾਦ ਹੈ ਕਿਉਂਕਿ ਮੈਂ ਲੀਡਰ ਆਫ the opposition ਆ, ਮੈਂ ਉਹ ਰਮਨ ਅਰੋੜੇ ਨੂੰ ਤੇ ਇਹਨਾਂ ਦੋਨਾਂ ਨੂੰ ਇੱਕੋ ਜਿਹੇ ਬਿਲਕੁਲ ਹੀ, ਜਿਸ ਤਰ੍ਹਾਂ ਜੋੜਵੇ ਭਾਈ ਹੁੰਦੇ ਨੇ, ਕੱਪੜੇ ਵੀ ਇੱਕੋ ਜਿਹੇ, ਜੈਕਟ ਵੀ ਇੱਕੋ ਜਿਹੇ ਰੰਗਾਂ ਦੀ, ਬੜਾ ਚਿਰ ਕਿਉਂਕਿ ਸਾਂਝ ਸੀ ਹਰ ਗੱਲ 'ਚ, ਉਹਨਾਂ ਨੂੰ ਤੇ ਇੱਕ ਇੱਕ ਗੱਲ ਦਾ ਪਤਾ ਕਿ ਇਸ ਟਾਈਮ ਜੇ ਕੋਈ ਮਾਲ ਬਣਾਉਣਾ ਨਜਾਇਜ਼, ਉਹਦਾ 50 ਲੱਖ ਰੁਪਈਆ, ਜੇ ਕੋਈ ਬਿਲਡਿੰਗ ਬਣਾਣੀ ਉਹਦਾ 25 ਲੱਖ ਰੁਪਈਆ, ਜੇ ਕੋਈ ਹੋਰ ਛੋਟਾ ਮੋਟਾ ਕੰਮ ਕਰਾਉਣਾ ਉਹਦਾ 5 ਲੱਖ ਰੁਪਈਆ। ਇਹਦੇ ਚਾਰਜੇਸ ਨੇ। ਇਸ ਤੋਂ ਸੰਗੀਨ ਸਾਰਿਆਂ ਨਾਲੋਂ ਵੱਡਾ ਚਾਰਜ ਹੈ ਕਿ ਜਿਸ ਏਰੀਏ ਦੀ ਪਹਿਚਾਨ ਐਜੂਕੇਸ਼ਨ ਨਾਲ ਰਹੀ ਹੋਏ, ਇੰਡਸਟਰੀ ਨਾਲ ਰਹੀ, ਮੀਡੀਆ ਨਾਲ ਰਹੀ ਹੋਏ, ਅੱਜ ਉਸ ਏਰੀਏ ਦੀ, ਉਹ ਸ਼ਹਿਰ ਦੀ ਪਹਿਚਾਨ ਦੜੇ ਨਾਲ ਹੋਏ, ਅੱਜ ਉਹ ਸ਼ਹਿਰ ਦੀ ਪਹਿਚਾਨ ਸੱਟੇ ਨਾਲ ਹੋਏ, ਅੱਜ ਉਸ ਸ਼ਹਿਰ ਦੀ ਪਹਿਚਾਨ ਜਿਹੜੀ ਹੈ ਚਿੱਟੇ ਨਾਲ ਹੋਏ।